ਕੀਤਾ ਗਿਆ ਤਾਂ ਉਹਨੂੰ ਉਹ ਮੁੱਠਭੇੜ ਦੇ ਤੌਰ ਤੇ ਪੇਸ਼ ਕਰ ਰਹੇ ਆ। ਰੀਅਲ ਦੇ ਵਿੱਚ ਕੋਈ ਮੁਕਾਬਲਾ ਨਹੀਂ ਹੈ। ਰੀਅਲ ਦੇ ਵਿੱਚ ਫੜ ਫੜ ਕੇ ਉਹਨਾਂ ਨਿਰਦੋਸ਼ ਲੋਕਾਂ ਨੂੰ, ਜਿਹੜੇ ਜਲ, ਜੰਗਲ, ਜ਼ਮੀਨ ਆਪਦੀ ਬਚਾਉਣ ਦੀ ਖਾਤਰ ਸਦੀਆਂ ਤੋਂ ਸੰਘਰਸ਼ ਕਰ ਰਹੇ ਆ, ਤਾਂ ਉਹਨਾਂ ਨੂੰ ਫੜ ਫੜ ਕੇ ਨੌਜਵਾਨਾਂ ਨੂੰ ਕਿਵੇਂ ਕਤਲ ਕੀਤਾ ਜਾ ਰਿਹਾ। ਇਹ ਜਾਣੀ ਕਿ ਜਮਹੂਰੀ ਹੱਕਾਂ ਦਾ ਕਤਲ ਦਾ ਇਹ ਸਭ ਤੋਂ ਵੱਡੀ ਨਿਸ਼ਾਨੀ ਹੈ ਜਿਹੜੀ ਇਹ ਸਾਡੇ ਸਾਹਮਣੇ ਆ। ਅਜੇ ਤੱਕ ਪੰਜਾਬ 'ਚ ਇਹ ਵਰਤਾਰਾ ਨਹੀਂ ਵਰ ਵਾਪਰ ਰਿਹਾ, ਪਰ ਜਿਵੇਂ ਜਿਵੇਂ ਉਹਨਾਂ ਦੇ ਅਟੈਕ ਵੱਧ ਰਹੇ ਆ, ਜਿਵੇਂ ਜਿਵੇਂ ਉਹ ਧਮਕੀਆਂ ਦੇ ਰਹੇ ਆ, ਉਹ ਇਸ ਪਾਸੇ ਨੂੰ ਤੁਰਨਗੇ। ਇਸ ਲਈ ਸਾਡੀ ਇਹ ਸਭ ਦੀ ਸਮੂਹਕ ਜ਼ਿੰਮੇਵਾਰੀ ਬਣਦੀ ਆ ਕਿ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ, ਜਿਵੇਂ ਫਲਸਤੀਨ ਦੇ ਵਿੱਚ, ਗਾਜ਼ਾ ਦੇ ਵਿੱਚ ਅਸੀਂ ਸਾਰੇ ਪਿਛਲੇ ਦੋ ਢਾਈ ਸਾਲਾਂ ਤੋਂ ਵੇਖ ਰਹੇ ਹਾਂ ਕਿ ਕਿਵੇਂ ਉੱਥੇ ਬੱਚਿਆਂ ਦੇ, ਔਰਤਾਂ ਦਾ ਕਿਵੇਂ ਉੱਥੇ ਕਤਲ ਜਿਹੜੇ ਵੱਡੀ ਪੱਧਰ 'ਤੇ ਰਚਾਇਆ ਜਾ ਰਿਹਾ, ਜੰਗਾਂ ਥੋਪੀਆਂ ਜਾ ਰਹੀਆਂ। ਦੁਨੀਆ ਦਾ ਪੂਰਾ ਵੱਡਾ ਥਾਣੇਦਾਰ ਕਹਿ ਰਿਹਾ ਕਿ ਮੈਂ ਜੰਗਾਂ ਰੁਕਵਾ ਰਿਹਾ, ਪਰ ਉਹ ਆਪ ਹੀ ਜੰਗ ਰੁਕਵਾ ਕੇ ਆਪ ਹੀ ਨੋਬਲ ਪੁਰਸਕਾਰ ਦੇ ਮੰਗ ਕਰ ਰਿਹਾ। ਇਹਦਾ ਮਤਲਬ ਇਹ ਆ ਕਿ ਚੋਰ ਆ ਜਿਹੜਾ ਉਹ ਬਹੁਤ ਬਲਵਾਨ ਆ। ਤਾਂ ਜਿਹੜਾ ਚੋਰ ਆ ਆਪ ਹੀ ਸਾਧ ਦਾ ਰੂਪ ਧਾਰਨ ਨੂੰ ਫਿਰਦਾ। ਦੁਨੀਆ ਦਾ ਸਭ ਤੋਂ ਵੱਡਾ ਥਾਣੇਦਾਰ, ਸਭ ਤੋਂ ਵੱਡਾ ਜ਼ਾਲਮ, ਜਿਹੜਾ ਦੁਨੀਆ 'ਚ ਜੰਗਾਂ ਲਵਾਉਂਦਾ, ਛੋਟੀਆਂ ਕੌਮਾਂ ਨੂੰ ਦਬਾਉਣ ਦਾ ਜਿਹੜਾ ਉਹਦਾ ਇਰਾਦਾ, ਉਹ ਆਪ ਖੁਦ ਇੱਕ ਜ਼ਾਲਮ ਆ ਅਤੇ ਖੁਦ ਹੀ ਉਹ ਸਿਹਰਾ ਲੈਣ ਨੂੰ ਫਿਰਦਾ ਕਿ ਮੈਂ ਜੰਗਾਂ ਰੁਕਵਾ ਰਿਹਾ। ਸੋ ਇਹ ਵਰਤਾਰੇ ਨੂੰ ਰੋਕਣ ਲਈ ਆਪਣੀ ਸਭ ਦੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਜ਼ਰੂਰ ਜਿੱਥੇ ਕਿਤੇ ਵੀ ਜਮਹੂਰੀ ਹੱਕਾਂ 'ਤੇ ਹਮਲਾ ਹੁੰਦਾ, ਵੈਸੇ ਜਮਹੂਰੀ ਹੱਕਾਂ ਦੀਆਂ ਜਥੇਬੰਦੀਆਂ ਚੰਗੀ ਗੱਲ ਆ ਕਿ ਮੂਹਰੇ ਉਹਨਾਂ ਨੇ ਪਹਿਲ ਕੀਤੀ ਆ, ਪਰ ਇਹ ਸਾਡੀ ਸਭ ਦੀ ਸਮੂਹਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਮਸਲੇ ਨੂੰ ਬੜੀ ਚੰਗੀ ਤਰ੍ਹਾਂ ਤਰੱਦਦ ਨਾਲ ਇਸ ਨੂੰ ਹੱਥ ਲਈਏ ਅਤੇ ਅੱਗੇ ਵੀ ਜਿਹੜੇ ਕੋਈ ਪ੍ਰੋਗਰਾਮ ਆਉਂਦੇ ਆ, ਵੱਡੀ ਪੱਧਰ 'ਤੇ ਕੋਈ ਲਾਮਬੰਦੀਆਂ ਹੁੰਦੀ ਆ, ਉਹਦੇ 'ਚ ਆਪਣਾ ਪੂਰਾ ਯੋਗਦਾਨ ਪਾਈਏ। ਤੁਹਾਡਾ।